ਮਾਂ ਦਾ ਦੁੱਧ ਤਿੰਨ ਮਹੀਨੇ ਪੀਂਦਾ, ਉਸ ਤੋਂ ਬਾਅਦ ਵਿੱਚ ਉਹਨੂੰ ਵਧੀਆ ਗਰੋਥ ਕਰਨ ਵਾਸਤੇ ਉਹੋ ਜਿਹੀ ਡਾਈਟ। ਤੁਸੀਂ ਦੱਸੋ ਵੀ ਤੁਹਾਨੂੰ ਘਿਓ ਖੰਡ ਮਿਲੇ, ਤੁਸੀਂ ਛੱਡ ਦਿਓਗੇ?
ਹਾਂਜੀ।
ਹਾਂ,
ਵੀ ਵੀਰੇ ਫ੍ਰੀ ਆਇਆ
ਆਮ ਬੰਦਿਆਂ ਨੂੰ ਮਹੰਤ ਦਾ ਪਤਾ ਨਹੀਂ ਹੈਗਾ। ਮਹੰਤ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਇਹ ਮਹੰਤ ਹੈ, ਇੱਕ ਬੱਕਰਾ ਮਹੰਤ।
ਆਪਾਂ ਸ਼ਾਰਟ 'ਚ ਦੱਸ ਦਿੰਦੇ ਆ ਛੋਟਾ ਜਿਹਾ ਵੀ ਜਿਨ੍ਹਾਂ ਨੇ ਦੁੱਧ ਚਵਾਈ ਦੇ ਵਿੱਚ ਆਉਣਾ ਨਾ ਵੀਰਾਂ ਨੇ, ਉਹਨਾਂ ਵੀਰਾਂ ਨੂੰ ਇੱਕੋ ਹੀ ਬੇਨਤੀ ਆ ਕਿ ਚੌਵੀ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਤੱਕ ਸਾਡੇ ਕੋਲੇ ਪਹੁੰਚਣ ਤੇ ਆਪਣਾ ਜਿਹੜਾ ਬਿਸਤਰਾ ਵਗੈਰਾ ਉਹ ਨਾਲ ਲੈ ਕੇ ਆਉਣ, ਬੱਕਰੀਆਂ ਦੀ ਡਾਈਟ ਆ ਉਹ ਨਾਲ ਲੈ ਕੇ ਆਉਣ, ਕਿਉਂਕਿ ਕਈ ਵਾਰੀ ਵੀਰ ਕਹਿੰਦੇ ਵੀ ਇੱਥੇ ਸਟਾਲ ਲੱਗੀ ਹੋਊ ਜਾਂ ਟਾਲ ਲੱਗੀ ਹੋਊ।
ਨਹੀਂ ਜਿਹੜੀ ਚੀਜ਼ ਯਾਰ ਦਵਾਂਗੇ ਬਾਬੇ ਨੂੰ।
ਬੋਲ ਬੋਲ ਯਾਰ,
ਬਾਬਾ ਜੀ ਕਾਹਦਾ ਸੌਦਾ ਕਰਦੇ ਹੋ ਜੀ?
ਆ ਨਿੱਕੀ ਨਿੱਕੀ ਇਹਦੇ ਲੈਣੇ ਯਾਰ, ਜਿਹੜੀਆਂ ਆਪਣੇ ਹੈ ਨੇ, ਵਧੀਆ ਨਹੀਂ ਲੱਗਦੇ ਲੋਕਾਂ ਨੂੰ।
ਇੱਥੇ ਬਰਬਰੀਆਂ
ਬਰਬਰੀਆਂ ਹੈ ਜੀ, ਪੰਗਾ ਲੈ ਕੇ ਦੇਖਣਾ, ਪੰਗਾ ਲੈ ਕੇ ਦੇਖ ਰਹੇ ਆ ਮਨੀ ਇਹਨਾਂ ਦਾ ਵੀ ਕਹਿੰਦੇ ਆ ਜੀ, ਕਹਿੰਦੇ ਜੀ ਇਹ ਵੀ ਨਸਲ ਵਧੀਆ ਵਾ, ਪਰ ਚਲੋ ਆਪੋ ਆਪਣੀ ਜਗ੍ਹਾ ਤੇ ਹਰੇਕ ਨਸਲ ਵਧੀਆ।
ਦੇਖੀ ਸਾਰੇ ਮੂੰਹ ਜਾ ਕੇ ਖੜ ਗਏ।
ਪਰ ਮੈਨੂੰ ਬਹੁਤ ਫੋਨ ਆਉਂਦੇ ਆ ਬਾਹਰੋਂ ਵੀਰਾਂ ਦੇ ਜੀ ਫਲਾਨੀ ਨਸਲ ਲੈਣੀ ਆ, ਧਮਕੜੀ ਲੈਣੀ ਆ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ, ਸੋਚਦਾ ਹੁੰਦਾ ਵੀ ਜਿਹੜੀ ਸਾਡੀ ਨਸਲ ਆ ਨਾ ਪੰਜਾਬ ਦੀ ਬੀਟਲ ਨਸਲ, ਮੇਰਾ ਖਿਆਲ ਆ ਵੀ ਇੰਡੀਆ ਦੇ ਵਿੱਚ ਇਹ ਤੋਂ ਉੱਤੇ ਕੋਈ ਬੱਕਰੀ ਨਹੀਂ ਹੈ।
ਠੀਕ ਹੈ ਜੀ।
ਬਾਕੀ ਆਪੋ ਆਪਣੇ ਕਿੱਤੇ ਦੇ ਤੌਰ ਤੇ, ਬਿਜ਼ਨਸ ਤੌਰ ਤੇ, ਵਪਾਰ ਲੈਣ ਤੌਰ ਤੇ ਹਰੇਕ ਬੰਦੇ ਲਈ ਵਧੀਆ ਨੇ, ਪਰ ਜਿਹੜੀ ਬੀਟਲ ਨਸਲ ਆ ਜੇ ਚੰਗੀ ਨਾ ਹੋਵੇ ਤਾਂ ਸਾਡੇ ਕੋਲੇ ਪੂਰੇ ਇੰਡੀਆ ਤੋਂ ਬੰਦੇ ਚੱਲ ਕੇ ਆਉਂਦੇ ਆ ਬੀਟਲ ਨਸਲ ਲਈ। ਹੁਣ ਮੈਨੂੰ ਪਠਾਨਕੋਟ ਤੋਂ ਫੋਨ ਆਇਆ, ਬਾਬਾ ਜੀ ਟੌਪ ਦਾ ਬਰੀਡਰ ਲੈਣਾ, ਲੈਣਾ ਬੀਟਲ ਨਸਲ ਚ ਲੈ ਕੇ, ਜੇ ਤਾਂ ਮੈਂ ਲੈ ਕੇ ਭੇਜੂਗਾ ਵੀਰੇ, ਆਪਾਂ ਤਾਂ ਉਹ ਲੈ ਕੇ ਭੇਜਾਂਗੇ ਜਿਹੜੇ ਮੈਨੂੰ ਤਸੱਲੀ ਹੋਊਗੀ ਵੀ ਇਹਦਾ ਕੋਈ ਲਾਂਭਾ ਨਾ ਆਵੇ। ਪਰ ਜਿਹੜੇ ਸਾਡੇ ਬਾਹਰਲੇ ਵਪਾਰੀ ਵੀ ਆਉਣ, ਜਿੱਦਾਂ ਬੰਬੇ ਤੋਂ ਆਉਂਦੇ ਆ, ਕਰਨਾਟਕਾ ਤੋਂ ਆਉਂਦੇ ਆ, ਯੂਪੀ ਤੋਂ ਆਉਂਦੇ ਆ, ਉੱਤਰ ਪ੍ਰਦੇਸ਼ ਚੋਂ ਆਉਂਦੇ ਨੇ ਤੇ ਆਪਣੇ ਹਿਮਾਚਲ ਤੋਂ ਆਉਂਦੇ ਆ, ਹਰਿਆਣੇ ਚੋਂ ਆਉਂਦੇ ਨੇ, ਰਾਜਸਥਾਨ ਤੋਂ ਆਉਂਦੇ ਨੇ, ਉਹ ਵੀਰ ਆਪਦੀਆਂ ਜਿਹੜੀਆਂ ਕਾਟੂ ਮਾਲ ਦੇ ਤੌਰ ਤੇ ਤਾਂ ਬੁੱਕੀ ਨਸਲਾਂ ਵੇਚ ਜਾਂਦੇ ਨੇ, ਪਰ ਸਾਡੇ ਕੋਲੋਂ ਬਰੀਡਿੰਗ ਤੌਰ ਤੇ ਮੰਡੀ ਦੇ ਵਿੱਚੋਂ ਜਾਂ ਸਾਡੇ ਘਰੋਂ ਜਾਂ ਰਿਆਸਤ ਅਲੀ ਕੋਲੋਂ ਉਹ ਸਾਡੇ ਕੋਲੋਂ ਬੀਟਲ ਨਸਲ ਲੈ ਕੇ ਜਾਂਦੇ ਨੇ। ਪਰ ਜਿਹੜੀ ਬੀਟਲ ਨਸਲ ਆ, ਇੱਕ ਤਾਂ ਇਹ ਗਰੋਥ ਵੱਧ ਦਿੰਦੀ ਆ, ਹਾਈਟ ਵੱਧ ਕਰਦੀ ਆ, ਕਿਉਂਕਿ ਜਿਹੜੀ ਹਾਈਟ ਆ ਨਾ, ਹਾਈਟ ਵੀਰੇ ਵਜਨ ਨੂੰ ਭੰਨ ਦਿੰਦੀ ਆ। ਚਾਹੇ ਆਪਾਂ ਲੱਖ ਕਹੀ ਜਾਈਏ ਬਈ ਆਹ ਨਸਲ ਜਾਂ ਆਹ ਨਸਲ, ਮੈਂ ਮਾੜੀ ਕਿਸੇ ਨੂੰ ਨਹੀਂ ਕਹਿੰਦਾ ਨਸਲ ਨੂੰ, ਆਪੋ ਆਪਣੇ ਤੌਰ ਤੇ ਉੱਤੇ ਨਸਲਾਂ ਸਾਰੀਆਂ ਚੰਗੀਆਂ, ਪਰ ਜਿਹੜੀ ਬੀਟਲ ਨਸਲ ਆ ਨਾ, ਇਹਨੂੰ ਜਿਹੜੇ ਮਰਜ਼ੀ ਕਿੱਤੇ ਲਈ ਵਰਤ ਲਓ। ਜੇ ਦੁੱਧ ਵਾਸਤੇ ਵਰਤਣੀ ਆ ਤੁਸੀਂ ਅੱਡ ਲਾ ਦਿਓ ਉਹਦਾ ਬੱਚਾ ਸਾਈਡ ਤੇ ਕਰਕੇ, ਤੇ ਬੀਟਲ ਨਸਲ ਦੁੱਧ ਦੇ ਵੀ ਘਰ ਪੂਰੇ ਕਰਦੀ ਹੈ। ਅਗਰ ਜੇ ਤੁਸੀਂ ਖੱਸੀ ਬੱਕਰਾ ਪਾਲਦੇ ਹੋ, ਤੁਸੀਂ ਖੱਸੀ ਬੱਕਰਾ ਦੋ ਦੋ ਸਾਲ ਦੇ ਰੇਸ਼ੋ ਪਾ ਲਓ, ਦੋ ਦੋ ਬੱਚੇ ਪਾਲ ਲਓ ਹਰੇਕ ਨਸਲ ਦੇ, ਤੁਹਾਨੂੰ ਆਪੇ ਹੀ ਵੇਟ ਦੱਸ ਦੂਗੀ ਨਸਲ ਵੀ ਵੇਟ ਕਿਹੜੀ ਵੱਧ ਦਿੰਦੀ ਹੈ। ਖੁਰਾਕ ਵੀ ਉਹੋ ਜਿਹੀ ਪਾਏ ਉਹਨਾਂ ਨੂੰ ਤੇ ਸੰਭਾਲ ਵੀ ਓਨੇ ਟਾਈਮ ਹੀ ਕਰੋ, ਬੱਚਾ ਵੀ ਓਨੇ ਟਾਈਮ ਦਾ ਹੋਵੇ, ਫੇਰ ਉਹਦਾ ਪਤਾ ਲੱਗੂਗਾ ਵੀ ਬੀਟਲ ਨਸਲ ਕਿੰਨਾ ਵਜਨ ਕੱਢਦੀ ਆ। ਕਿਉਂ ਹੁਣ ਇੱਕ ਬੱਚਾ ਆਪਾਂ ਕਹਿ ਦਈਏ ਜੀ ਦੁੱਧ ਚੌਂਕਦਾ ਵਾ, ਇੱਕ ਬੱਚਾ ਬਿਨਾਂ ਮਾਂ ਤੋਂ ਪਲਿਆ, ਜੇ ਆਪਾਂ ਕਹਿ ਦਈਏ ਆਹ ਦੇਖੋ ਜੀ ਆਹ ਬੀਟਲ ਤਾਂ ਘਸਿਆ ਜਿਹਾ ਪਿਆ ਜੀ, ਆਹ ਦੇਖੋ ਜੀ ਆਹ ਫਲਾਨੀ ਨਸਲ ਦਾ ਜੀ, ਆਹ ਦੇਖੋ ਕਿਵੇਂ ਗੋਲ ਮਟੋਲ ਪਿਆ। ਜ਼ਿਆਦਾਤਰ ਤਿੰਨ ਮਹੀਨੇ ਮਾਂ ਤੇ ਡਿਪੈਂਡ ਆ ਬੱਚਾ।
ਜੇ ਮਾਂ ਦਾ ਦੁੱਧ ਤਿੰਨ ਮਹੀਨੇ ਪੀਂਦਾ, ਉਸ ਤੋਂ ਬਾਅਦ ਵਿੱਚ ਉਹਨੂੰ ਵਧੀਆ ਗਰੋਥ ਕਰਨ ਵਾਸਤੇ ਉਹੋ ਜਿਹੀ ਡਾਈਟ ਦੇਵਾਂਗੇ ਆਪਾਂ, ਤਾਂ ਬੱਚਾ ਆਪਣੇ ਘਰ ਪੂਰੇ ਕਰੂਗਾ। ਪਰ ਇੱਕ ਸ਼ੌਂਕ ਦੇ ਤੌਰ ਤੇ ਮੈਂ ਇਹਨਾਂ ਵੀਰਾਂ ਦੇ ਨਾਲ ਲੱਗਿਆ ਵਾਂ ਕਰਨ, ਆ ਬਰਬਰੀਆਂ ਬੱਕਰੀਆਂ ਦੀ ਸੌਦਾ ਕਰਨ ਲੱਗੇ ਆ। ਤੇ ਮੇਰੀ ਬੇਟੀ ਨੇ ਕੋਰਸ ਕੀਤਾ ਬੱਕਰੀ ਪਾਲਕ ਕਿੱਤੇ ਦਾ, ਤੇ ਹੁਣ ਵੀ ਆ ਪੱਚੀ ਤਰੀਕ ਨੂੰ ਲੱਗ ਰਿਹਾ ਕੈਂਪ, ਉਹਦੇ ਵਿੱਚ ਵੀ ਹੋ ਸਕਦਾ ਬੀਬੀਆਂ ਬੇਟੀਆਂ ਸਾਡੀਆਂ ਆ ਰਹੀਆਂ ਨੇ। ਤੇ ਉਹਨਾਂ ਦੇ ਲਈ ਇਹ ਜਿਹੜੀਆਂ ਬੱਕਰੀਆਂ ਨੇ ਬਰਬਰੀਆਂ, ਇਹ ਸੰਭਾਲਣੀਆਂ ਸੌਖੀਆਂ ਨੇ। ਇਹ ਨਹੀਂ ਕਹਿੰਦੇ ਵੀ ਇਹ ਮਾੜੀਆਂ ਨੇ, ਇਹ ਸੰਭਾਲਣੀਆਂ ਸੌਖੀਆਂ। ਇੱਕ ਤਾਂ ਇਹ ਥੋੜੀ ਜਗ੍ਹਾ ਦੇ ਵਿੱਚ ਗੁਜ਼ਾਰਾ ਕਰਦੀਆਂ ਨੇ, ਇੱਕ ਇਹਨਾਂ ਦੀ ਡਾਈਟ ਵੀ ਥੋੜੀ ਜਿਹੀ ਘੱਟ ਆ।
ਬਾਬਾ ਇਹਨੂੰ ਟਾਹਣੀ ਵਗੈਰਾ ਦੀ ਘੱਟ ਲੋੜ ਪੈਂਦੀ, ਕਹਿੰਦੇ ਖੱਬਲ ਖੁੱਬਲ ਜ਼ਿਆਦਾ ਖਾ ਕੇ ਖੁਸ਼ ਹੈ ਇਹ ਬੱਕਰੀ, ਹੈ ਨਾ ਜੀ?
ਦੇਖੋ ਜੀ, ਉਹ ਤਾਂ ਮੈਂ ਇਹ ਚੀਜ਼ ਤੇ ਡਿਪੈਂਡ ਨਹੀਂ ਕਰਦਾ ਵੀ ਟਾਹਣੀ ਨਹੀਂ ਖਾਂਦੀਆਂ। ਤੁਸੀਂ ਦੱਸੋ ਵੀ ਤੁਹਾਨੂੰ ਘਿਓ ਖੰਡ ਮਿਲੇ ਤੁਸੀਂ ਛੱਡ ਦਿਓਗੇ?
ਹਾਂਜੀ ਹਾਂਜੀ।
ਤੁਸੀਂ ਛੱਡਦੇ ਤਾਂ ਨਹੀਂ ਹੈਗੇ।
ਨਹੀਂ ਨਹੀਂ।
ਪਰ ਜੇ ਤੁਹਾਨੂੰ ਨਾ ਮਿਲੇ, ਤੁਸੀਂ ਕਿਸੇ ਨੂੰ ਕੀ ਕਹੋਗੇ ਵੀ ਯਾਰ ਮੈਂ ਤਾਂ ਘਿਓ ਖੰਡ ਹੀ ਖਾਣਾ, ਮੈਂ ਨਹੀਂ ਦਾਲ ਖਾਣੀ, ਮੈਂ ਨਹੀਂ ਲੂਣ ਮਿਰਚ ਨਾਲ ਰੋਟੀ ਖਾਣੀ। ਭੁੱਖਾ ਮਰਦਾ ਤਾਂ ਸੁੱਕੀ ਵੀ ਖਾਊ।
ਯਾਨੀ ਕਿ ਇਹ, ਹਰੇਕ ਤਰ੍ਹਾਂ ਦੀ ਚੀਜ਼ ਹੀ ਖਾ।
ਦੇਖੋ, ਬੱਕਰੀ ਜਾਤ ਕੋਈ ਵੀ ਹੋਵੇ, ਬੱਕਰੀ ਨਸਲ ਕੋਈ ਵੀ ਹੋਵੇ, ਬੱਕਰੀ ਹਰੇਕ ਕਹੂਗੀ ਮੈਨੂੰ ਪੱਤਾ ਮਿਲੇ, ਮੈਨੂੰ ਟੂਸਾ ਮਿਲੇ ਖਾਣ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਭਾਈ ਬੱਕਰੀ ਨੂੰ ਤੁਸੀਂ ਲਿਜਾਣਾ ਹੀ ਨਹੀਂ ਕਿਤੇ ਟੂਸੇ ਵਾਲੇ ਪਾਸੇ ਨੂੰ, ਬੱਕਰੀ ਨੂੰ ਦਰਖਤ ਪਾਉਣਾ ਹੀ ਨਹੀਂ, ਫਿਰ ਉਹਨੇ ਜਾੜੀ ਖਾਣੀ ਆ, ਫਿਰ ਉਹਨੇ ਘਾਹ ਹੀ ਖਾਣਾ।
ਹਾਂਜੀ।
ਮੰਨਦੇ ਨਾ? ਇਹ ਬੱਕਰੀ ਹੋਈ, ਬੋਤਾ ਹੋਇਆ, ਬੋਤਾ ਦੇਖੋ ਤੁਸੀਂ ਟੂਸੇ ਖਾਊਗਾ ਦਰਖਤ ਦੇ। ਅਗਰ ਭਾਈ ਬੋਤੇ ਨੂੰ ਦਰਖਤ ਦੇ ਕੋਲੇ ਨਹੀਂ ਲੈ ਕੇ ਜਾਣਾ ਤੇ ਬੋਤਾ ਟੂਸਾ ਚੱਲ ਕੇ ਆਊਗਾ ਬੋਤੇ ਕੋਲੇ। ਤੇ ਬੱਕਰੀ ਨੂੰ ਜੇ ਆਪਾਂ ਬਾਹਰ ਲੈ ਕੇ ਨਹੀਂ ਜਾਣਾ ਤੇ ਟੂਸਾ ਕਿੱਥੋਂ ਖਾਊਗੀ? ਬਾਹਰ ਕਈ ਵੀਰ ਲਿਜਾਂਦੇ ਵੀ ਆ। ਇਹ ਬੱਕਰੀ ਇਹੋ ਜਿਹੀ ਆ, ਬੱਕਰੀ ਬੜੀ ਸਮਝਦਾਰ ਨਸਲ ਆ। ਬੱਕਰੀ ਨੇ ਦੇਖ ਲੈਣਾ ਵੀ ਮੇਰਾ ਮਾਲਕ ਕਿੰਨੇ ਕੁ ਜੋਗਾ। ਮਾਲਕ ਦੀ ਪਹਿਚਾਣ ਬਹੁਤ ਛੇਤੀ ਕਰਦੀਆਂ ਵੀ ਮੇਰਾ ਮਾਲਕ ਕਿੰਨੇ ਕੁ ਪਾਣੀ 'ਚ ਆ, ਵੀ ਮੈਨੂੰ ਕਿਹੋ ਜਿਹੀ ਡਾਈਟ ਦੇ ਸਕਦਾ ਇਹ, ਇਹ ਉਹਦੇ ਤੇ ਗੁਜ਼ਾਰਾ ਕਰ ਲੈਣਾ। ਤੇ ਦੂਜੇ ਨੰਬਰ ਤੇ ਜੇ ਇਹਦੀ ਆਪਾਂ ਬਾਹਰ ਚਰਾਂਦ ਕਰਦੇ ਆ, ਜੇ ਤਾਂ ਇਹਨੂੰ ਟਾਹਣੀ ਤੇ ਲਾ ਲਿਆ, ਫਿਰ ਇਹਨੇ ਸ਼ਾਮ ਦੇ ਟਾਈਮ ਟਾਹਣੀ ਦੀ ਝਾਕ ਕਰਨੀ ਆ ਵੀ ਹੁਣ ਮੇਰਾ ਟਾਹਣੀ ਦਾ ਟਾਈਮ ਆ, ਮੇਰਾ ਮਾਲਕ ਮੈਨੂੰ ਟਾਹਣੀ ਪਾਊਗਾ ਵੱਢ ਕੇ। ਅਗਰ ਬਾਈ ਜੇ ਤੁਸੀਂ ਨਹੀਂ ਵੀ ਪਾਈ ਤਾਂ ਇਹਨਾਂ ਨੇ ਸੁੱਕੇ ਘਾਹ ਤੇ ਗੋਡੀਆਂ ਲਾ ਲੈਣੀਆਂ ਸ਼ਾਮ ਦੇ ਟਾਈਮ ਵੀ ਹੁਣ ਸਾਡਾ ਜਾਣ ਦਾ ਟਾਈਮ ਆ, ਅਸੀਂ ਰੱਜ ਲਈਏ। ਕੋਈ ਵੀ ਜਾਨਵਰ ਆ ਵੀਰੇ, ਉਹੋ ਜਿਹੀ ਚੀਜ਼ ਖਾਣ ਲੱਗ ਜਾਂਦਾ। ਘਰ ਦੇ ਵਿੱਚ ਮੱਝਾਂ ਗਾਈਆਂ, ਮੱਝ ਦੀ ਨਸਲ ਤਾਂ ਨਹੀਂ ਕੋਈ ਜ਼ਿਆਦਾ ਆਪਾਂ ਕਹੀਏ ਵੀ ਬਾਹਲੀਆਂ ਵੱਡੀਆਂ ਨਸਲਾਂ, ਸੇਵਾ ਤੇ ਡਿਪੈਂਡ ਹੁੰਦਾ। ਜਿਹੜੀ ਵਧੀਆ ਸੇਵਾ ਵਾ ਉਹ ਮੇਲੇ ਦਾ ਸ਼ਿੰਗਾਰ ਬਣ ਜਾਂਦੀ ਆ, ਦੂਜੀਆਂ ਤੁਹਾਨੂੰ ਪਤਾ ਵੀ ਫਿਰ ਉਹ ਆਰੇ ਦਾ ਸ਼ਿੰਗਾਰ ਬਣ ਜਾਂਦੀਆਂ, ਜਿਹੜਾ ਬੰਦਾ ਨਹੀਂ ਸਾਂਭਦਾ। ਇਹੀ ਚੀਜ਼ ਆ ਹਰ ਇੱਕ ਜਾਨਵਰ ਦੇ ਵਿੱਚ। ਹੁਣ ਦੱਸੋ ਬਾਈ ਕਿੰਨੇ ਦਈਏ?
ਲੈ ਮੁੰਡੇ ਆ ਚੱਕ ਵਾ ਮੁੰਡੇ, ਆ ਫੜ ਆ ਫੜ ਪੈਸੇ।
ਲਓ ਜੀ, ਇੱਧਰ ਸੌਦਾ ਚੱਲਦਾ।
ਬੋਲੋ ਜੀ, ਬੋਲੋ ਜੀ, ਬੋਲੋ ਬੋਲੋ।
ਹੋ ਗਈ ਹੋ ਗਈ ਨਾ ਬਾਬਾ ਤਰਵੰਜਾ ਦੀ ਕਹਿੰਦਾ, ਉਹ ਕਹਿੰਦਾ ਨਫਾ ਰਹਿਣ ਦੇ ਲੈਣ ਨੂੰ ਹੁਣ।
ਨਹੀਂ ਹੋਣੀ ਹੈਗਾ ਨਫਾ ਤੇ ਕਿੱਥੇ, ਨਫਾ ਵੀ ਨਹੀਂ ਪੂਰਾ ਹੋ ਰਿਹਾ ਸਾਡਾ ਤਾਂ।
ਅੱਛਾ,
ਸਾਡੇ ਦੋ ਤਾਂ
ਬ- ਬੜੇ
ਮੁੱਲ ਵੀ ਮੁੱਲ ਵੀ ਨਹੀਂ ਹੋ ਰਿਹਾ ਪੂਰਾ।
ਕਿਰਾਏ ਪੈ ਗਏ ਜੀ।
ਬਾਬਾ ਫੜਾ ਜਰਾ, ਫੜਾ ਹੱਥ ਕਰ, ਡਾਂਗ ਰੱਖ, ਡਰ ਲੱਗਦਾ।
ਮੋਲ ਪੂਰਾ ਹੀ ਨਹੀਂ ਹੋ ਰਿਹਾ।
ਆ ਲੈ ਫੜ, ਚੁਰੰਜਾ ਦੀਆਂ ਹੋ ਗਈਆਂ, ਮੈਨੂੰ ਨਹੀਂ
ਆ ਮੁੰਡੇ ਲਿਖਾਈ ਮੋੜ ਦੇ।
ਨਹੀਂ ਹੋਣਾ ਬਾਬੇ,
ਪੁੱਛਦਾ। ਚੱਲ
ਚੱਲ ਯਾਰ ਪੂਰੇ ਪਚਵੰਜਾ ਦੀ ਹੋ ਗਈਆਂ, ਰੱਖ
ਦੋ ਕਰ ਦੋ ਤਾਂ ਕਰਾਏ ਪੈ ਗਏ
ਚੱਕ ਬਸ ਹੁਣ ਫੜਾ, ਬਸ ਕਰ,
ਯਾਰ। ਪੰਜ ਸੌ ਰੁਪਏ ਨਾਲ ਕੀ ਹੋਣਾ
ਬਾਬੇ।
ਉਹ ਬਸ ਕਰਿਆ ਕਰੋ।
ਕਾਹਨੂੰ?
ਬਾਅਦ ਚ ਕਾਹਨੂੰ
ਬਾਬੇ ਖੜੀਆਂ ਨੇ ਹਾਂ, ਉਹ ਸਾਰੀ
ਆ ਮੁਸਤਾਕ ਆ ਲੈਣੇ ਆ ਯਾਰ, ਮੈਂ ਕਿਹਾ ਚੱਲ ਸੋਹਣੀਆਂ ਜਿਹੀਆਂ ਲੱਗਦੀਆਂ ਯਾਰ।
ਠੀਕ ਹੈ।
ਕਿਰਾਏ ਵੀ ਨਹੀਂ ਪੂਰੇ ਹੁੰਦੇ ਜੀ।
ਉਹ ਬੱਸ ਕਰਿਆ ਕਰੋ।
ਤਿੰਨ ਹਜ਼ਾਰ ਦਾ ਕਿਰਾਇਆ ਉਰੇ ਪੈਂਦਾ।
ਇਹ ਨਗ
ਤਾਂ ਸਿੱਧੀ
ਨਾਗ ਤਾਂ ਇੱਕ ਤਾਂ ਵਿੱਚ ਮਹੰਤਾ, ਉਹ ਤਾਂ ਲੈ ਜੀ, ਤੂੰ ਲੈ ਜੀ।
ਉਹ ਤਾਂ ਜਿਹੜਾ ਫ੍ਰੀ ਦਵਾਂਗੇ ਅਸੀਂ।
ਇੱਕ ਮਹੰਤ ਆ, ਉਹਦਾ ਸੌਦਾ
ਮਹੰਤ ਉਹ ਮਹੰਤਾ ਤੇ ਬਾਕੀ ਆ ਪੰਜ ਨਗ ਨੇ।
ਉਹ ਉਹ ਮਹੰਤ।
ਇੱਕ ਸੂਈ ਹੋਈ ਆ ਵੀਰੇ, ਚਾਰ ਗੱਭਣਾਂ ਨੇ।
ਫ੍ਰੀ ਦੇਵਾਂਗੇ।
ਬੱਕਰੀਆਂ ਚ ਉਹ ਨਾਲ ਫਿਰਦਾ ਰੂ ਬਾਬੇ ਕੋਲ ਵੀ।
ਬਾਬਾ
ਇੱਕ ਹੋਰ ਵੀ ਚੀਜ਼ ਦਿਖਾ ਦਿਓ। ਆਮ ਬੰਦੇ ਨੂੰ ਮਹੰਤ ਦਾ ਪਤਾ ਨਹੀਂ ਹੈਗਾ। ਮਹੰਤ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਇਹ ਮਹੰਤ ਹੈ, ਇੱਕ ਬੱਕਰਾ ਮਹੰਤ ਹੁੰਦਾ ਹੈ।
ਉਹ ਬਸ ਕਹਾਣੀ ਚੱਲੀ ਜਾਂਦੀ ਹੈ, ਪਹਿਲਾਂ ਸੌਦਾ
ਹਾਂਜੀ, ਆਪਾਂ ਸੌਦਾ ਕਰ ਲਈਏ, ਉਸ ਤੋਂ ਬਾਅਦ ਦੇ ਵਿੱਚ ਫਿਰ ਕਰਾਂਗੇ।
ਲੋਕ ਲੋਕ ਸੌਦਾ ਕਰ ਜਾਂਦੇ ਨੇ ਉਹੀ, ਫਿਰ ਬਾਅਦ ਚ ਲੋਕ ਪਿੱਟਦੇ ਫਿਰਦੇ ਨੇ।
ਨਹੀਂ, ਠੀਕ ਆ, ਠੀਕ।
ਦੇਖੋ ਜੀ, ਉਹ ਆਪਣੀ ਆਪਣੀ ਸਮਝ ਆ। ਜਿਹੜਾ ਬੰਦਾ ਪੈ- ਲੈਣ ਆਇਆ ਵਾ, ਕਮ ਸੇ ਕਮ ਉਹਨੂੰ ਟ੍ਰੇਨਿੰਗ ਕੈਂਪ ਕਾਹਤੇ ਲੱਗਦੇ ਨੇ?
ਹਾਂ, ਸਹੀ।
ਇਹਨਾਂ ਚੀਜ਼ਾਂ ਕਰਕੇ ਲਾਉਂਦੇ ਆ ਨਾ ਵੀ ਬੰਦਾ ਧੋਖਾ ਨਾ ਖਾਵੇ। ਹੁਣ ਕੀ ਕਰਦੇ ਆ ਬੀਟਲ ਅਹ, ਮੈਂ ਕਹਿੰਦਾ ਮਹੰਤ ਤਾਂ ਹਰੇਕ ਨਸਲ ਚ ਆ।
ਹਾਂ ਹਾਂ।
ਹੁਣ ਇਹ ਤਾਂ ਚਲੋ ਥੋੜੇ ਮੁੱਲ ਦੀਆਂ ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਵਿੱਚ ਖੇਡ ਆ ਇਹ। ਜਿਹੜੀ ਬੀਟਲ ਨਸਲ ਆ ਵੀਰੇ, ਪੰਜਾਹ ਪੰਜਾਹ ਹਜ਼ਾਰ ਚ ਵੀ ਮੜੇ ਜਾਂਦੇ ਆ ਕਈ ਵਾਰੀ ਮਹੰਤਾਂ ਚ।
ਮਹੰਤ ਜੀ, ਸਹੀ ਬਾਤ ਹੈ ਜੀ।
ਬੰਦਾ ਜਿਹੜਾ ਚਤਰ ਹੁੰਦਾ ਨਾ, ਜਿਹੜਾ ਅੱਕ ਤਾਂ ਕਹਿੰਦੇ ਵੀ ਆਪਾਂ ਮਹੰਤ ਵੇਚਣਾ ਨਹੀਂ। ਕਈ ਬਿੰਦ- ਵੀਰਾਂ ਦਾ ਵੀਰੇ ਕਿੱਤਾ ਹੀ ਆ, ਮੈਂ ਨਾ ਨਹੀਂ ਲੈਣਾ, ਮੈਂ ਮਹੰਤ ਦਿੱਤਾ ਸੀ ਬੰਦੇ ਨੂੰ ਫ੍ਰੀ ਤੇ ਗਾਹਾਂ ਉਹਨੇ ਵੇਚਤਾ। ਮਹੰਤ ਸੀ ਵੀ ਐਡਾ, ਮੈਂ ਕਹਿੰਦਾ ਬਿਆਲੀ ਇੰਚ ਕੱਦ ਸੀ ਉਹਦਾ। ਪਰ ਇਹ ਬ- ਇਹ ਚੀਜ਼ਾਂ ਨੂੰ ਵੀ ਸਿਖਲਾਈ ਲੈਣੀ ਚਾਹੀਦੀ ਆ ਬੰਦੇ ਨੂੰ ਆ ਕੇ। ਜੇ ਬੰਦੇ ਨੇ ਉਦਾਂ ਨਹੀਂ ਹੋਣਾ, ਕਮ ਸੇ ਕਮ ਇਹਦੇ ਬਾਰੇ ਤਾਂ ਨੌਲੇਜ ਲੈ ਲਵੇ ਵੀ ਮਹੰਤ ਕੀ ਹੁੰਦਾ ਜੀ, ਠੀਕ ਹੈ ਕਿ ਨਹੀਂ? ਉਹਦੀ ਇਹਦੀ ਨਿਸ਼ਾਨੀਆਂ ਕੀ ਹੁੰਦੀਆਂ, ਅਸੀਂ ਫ੍ਰੀ ਚ ਦੱਸਣ ਨੂੰ ਤਿਆਰ ਆ। ਆਵੇ ਮੰਡੀ 'ਚ ਬੰਦਾ, ਉਹਨੂੰ ਦਿਖਾਵਾਂਗੇ। ਹੁਣ ਫੋਨ ਤੇ ਤਾਂ ਅਸੀਂ ਦੱਸ ਨਹੀਂ ਸਕਦੇ ਉਹਨੂੰ ਵੀ ਕੀ ਹੁੰਦਾ।
ਬਾਤ ਹੈ।
ਮੰਡੀ ਵਿੱਚ ਬੰਦੇ ਨੂੰ ਗੇੜਾ ਕੱਢਣਾ ਚਾਹੀਦਾ। ਜਿਹੜਾ ਵੀ ਬੰਦਾ ਨਵਾਂ ਫਾਰਮ ਪਾਉਣਾ ਚਾਹੁੰਦਾ, ਉਹ ਆਉਣ ਤੇ ਆ ਕੇ ਇੱਥੇ ਦੇਖਣ। ਬਾਬਾ ਜੀ ਕਰੋ ਯਾਰ ਫਾਈਨਲ, ਬਹੁਤ ਲੰਮਾ ਕਰਕੇ ਸੌਦਾ ਹੈ।
ਕੁਛ ਨਾ ਬਾਬਾ, ਇਹਨੂੰ ਕੁਛ ਨਫਾ ਦੇਣਾ ਆਪਣਾ ਆ ਫੜਿਆ, ਬਸ ਕੁਛ ਨਾ ਕਰੀ। ਪਚਵੰਜਾ ਹਜ਼ਾਰ ਰੁਪਏ ਲਾਇਆ ਮੈਂ। ਉਹ ਕਰੀ ਜਾਵਾਂ।
ਹੁਣ ਤੂੰ ਵੱਢ ਮੈਨੂੰ।
ਇਹਨੂੰ ਗੱਲ ਸੁਣ, ਇਹਨੂੰ ਕਹਿੰਦਾ ਪਚਵੰਜਾ, ਤੈਨੂੰ ਕਿੰਨੇ ਤਰਵੰਜਾ ਚ ਪੈਣੀ ਆ?
ਤਰਵੰਜਾ ਚ ਪੈਂਦੀ ਆ ਬਾਬਾ ਇਹਨੂੰ।
ਰੇਟ ਹਜ਼ਾਰ ਚ ਪਈਆਂ ਹੋਈਆਂ ਨੇ। ਮੈਨੂੰ ਬਾਬਾ ਸਿੱਧੀ ਦਸ ਹਜ਼ਾਰ ਦੀ ਬੱਕਰੀ ਕਟਾਈ ਜਾਂਦਾ ਹੈਗਾ।
ਕਿਹੜੀ?
ਓ ਯਾਰ ਤੂੰ ਕਿਉਂ ਯਾਰ ਕਰੀ ਜਾਂਦਾ ਮੈਂ?
ਵੀ ਦੇਖ ਹਜ਼ਾਰ ਪੰਜ ਸੌ ਬਚਣਾ ਚਾਹੀਦਾ।
ਵਿਆਹ ਤੈਨੂੰ ਦਸ ਹਜ਼ਾਰ
ਕਿਰਾਇਆ ਵੀ ਬਹੁਤ ਪਾਉਂਦੇ ਨੇ।
ਇਹਨੂੰ ਕਿਰਾਇਆ ਵੀ ਪਿਆ ਗੱਡੀ ਦਾ।
ਦਸ ਹਜ਼ਾਰ ਦੀ ਕਟਾ ਦੀ ਬਾਬੇ ਨੇ।
ਇਹ ਸੋਹਣਾ ਆਹੀ ਗੱਡੀ ਆ, ਇਹਨੂੰ ਦੋ ਹਜ਼ਾਰ ਰੁਪਇਆ ਹੋਰ ਦੇ ਦੇ, ਸਤਵੰਜਾ ਹਜ਼ਾਰ ਰੱਖ ਲੈ, ਰੱਖ ਲੈ, ਰੱਖ ਲੈ ਦੋ ਤਿੰਨ ਹਜ਼ਾਰ ਰੁਪਏ ਨੂੰ ਨਫਾ ਮਿਲੀ ਜਾਂਦਾ ਹੋਰ ਕੀ
ਠੀਕ ਆ
ਓਏ ਐਂ
ਨਹੀਂ
ਲੈ ਕੇ ਪਰੇ ਕਰੋ, ਕੋਈ ਦਿੱਤੀ ਜਾਊਗੀ, ਦਿੱਤੀ ਜਾਊਗੀ। ਜਿਹੜਾ ਦੋ ਹਜ਼ਾਰ ਮੁਨਾਫਾ ਦੇ ਕੇ ਪਰੇ ਕਰੋ, ਤਰੇਹਠ ਦੀ ਲੈਤੇ ਪੈਂਹਠ ਦੇ ਲਓ, ਉਹ ਤਾਂ ਉੱਥੇ ਕੀ ਚੱਲਿਆ ਇਹਨਾਂ ਕੰਮ ਸਤਵੰਜਾ ਚ ਪੈ ਨਹੀਂ ਬਸ।
ਉਹ ਬਾਬਾ।
ਨਹੀਂ ਨਹੀਂ।
ਬਾਬਾ ਮੈਂ ਤੂੰ ਮੇਰੀ ਗੱਲ ਨਹੀਂ ਸਮਝਿਆ।
ਹੂੰ।
ਅੱਜ ਇਹ ਦੰਦ ਪੱਟੀ ਮਾੜੇ।
ਇਹਦਾ ਵੈਸੇ ਖੜੀ ਨਹੀਂ।
ਅੱਛਾ ਬਾਬਾ, ਇਹ ਵੀ ਪਾਲਾ ਸਾਂਭ ਲਈ।
ਤੂੰ ਲੈ ਲਿਆ।
ਨਾ ਮੈਂ ਕਦੋਂ ਲਵਾਂ, ਤੂੰ ਸਾਂਭ ਲਿਆ।
ਮੈਂ ਜੇ ਮੈਂ ਬਾਬਾ ਮੇਰੇ ਕੋਲ ਗਿਆ ਸੀ, ਮੈਂ ਤੈਨੂੰ ਕਾਹਨੂੰ ਮੋੜਦਾ ਤੈਨੂੰ ਨਾ ਕੱਲ।
ਰਹਿਣ ਦੇ ਯਾਰ, ਇਹ ਜੀ ਬਾਬੇ ਕੋਲ ਪਹਿਲਾਂ ਇਹਨੂੰ ਮੈਂ ਮਨਾ।
ਤੈਨੂੰ ਮੈਂ ਵੇਚੀਆਂ ਨੇ ਗੱਲ।
ਦੀ ਖਾਤਰ ਲੈਣੀ ਆ, ਫੜ ਲੈ ਯਾਰ, ਪਾਲਾ ਖੁਸ਼ ਹੋ ਕਾਹਨੂੰ ਕਰਾਂ ਚੀਜ਼ ਮੰਗੀ।
ਯਾਰ ਤੇਰੀ ਮਰਜ਼ੀ ਆ, ਦੇਖ ਲੈ। ਪਹਿਲਾ ਸੌਦਾ ਲੈਣ ਆਇਆ ਤੇਰਾ।
ਨਹੀਂ ਜੀ।
ਹੈ ਬਚਦਾ ਨਹੀਂ।
ਪੱਲੋਂ ਹੀ ਪੈਂਦੇ।
ਓਏ ਉਹ ਤਾਂ ਕੱਟੇ ਹੁਣ ਕੱਟ ਤੇਰੇ ਕੋਲ ਹੀ ਆ, ਤਾਂ ਤੇਰੇ ਕੋਲ ਖੜੀ ਆ, ਉਹਨੂੰ ਖਿਲਾਏਗਾ ਚਾਰ ਦਿਨ ਤੱਕ।
ਬਸ ਇਹੀ ਲੈ ਲਓ, ਇਹ ਤੇ ਉਹ ਕੋਈ ਨਾ ਫੜ ਲਾ, ਕੁਛ ਨਹੀਂ ਹੁੰਦਾ ਬਾਬੇ ਨੂੰ।
ਦਸ ਰੁਪਏ ਦੋ ਕਿਰਾਏ ਪੈ ਗਏ।
ਇਹ ਤਾਂ ਬਾਬੇ ਦਾ ਮਾਣ ਕੋਈ ਗੱਲ ਨਹੀਂ।
ਮਹਿੰਗਾ ਪੈਣਾ ਬਾਬੇ। ਨਾਲੇ ਹੋਰ
ਬਾਬਾ ਜੀ ਕਰੋ ਮੁਕਾਓ ਪਹਿਲਾਂ ਸੌਦਾ, ਐਵੇਂ ਕੀ ਫਾਇਦਾ।
ਸਤਵੰਜਾ ਹਜ਼ਾਰ ਰੁਪਏ ਦਾ ਕਹਿਤਾ।
ਜਿਹਨੇ ਸੌਦਾ ਕਰਾਇਆ ਉਹਨੂੰ ਪੁੱਛਿਆ।
ਅੱਠ ਚ ਉਹਨਾਂ ਨੂੰ ਕਿੱਥੇ ਅੱਠ ਚ ਵੇਚਣਗੇ ਉਹ, ਤੈਨੂੰ ਵੀ ਪਤਾ।
ਪੈਂਦੀ ਨਹੀਂ ਨਾ।
ਹੈਂ?
ਮੈਂ ਤਾਂ ਬਾਬੇ ਨੂੰ ਐਂ ਵਿੱਚ ਹੀ ਪਾ ਲਾ ਬਸ।
ਅੱਠ ਦੀ
ਕਿੰਨਾ ਲਾਇਆ ਤੈਂ?
ਇਕਵੰਜਾ ਲਾਇਆ।
ਜਾਂ ਅਠਵੰਜਾ ਹੋ ਗਿਆ ਬਸ, ਬੋਲੀ ਨਾ।
ਚੱਲ ਕੋਈ ਨਾ।
ਭੈਣ ਜੋ ਕੁਛ ਨਹੀਂ ਹੁੰਦਾ।
ਪੰਜ ਹਜ਼ਾਰ ਤੇ ਰਹਿ ਗਈ, ਪੰਜ ਦੀ ਕਹਿੰਦਾ ਸੀਗਾ।
ਜਿੰਨੇ ਚ ਮਰਜ਼ੀ ਰੱਖ ਲਵੇ ਜੀ, ਇਹ ਇਹਨਾਂ ਦੀ ਕਿਸਮਤ ਆ ਵਿਚਾਰਿਆਂ ਦੀ, ਇਹਨਾਂ ਦੀ ਕਿਸਮਤ ਆ।
ਬਾਬਾ ਜੀ ਇੱਕ ਗੱਲ ਕਹਿੰਦੇ ਨੇ ਇਹ, ਅਠਵੰਜਾ ਜੀ ਹੋ ਗਏ ਤੁਹਾਡੇ ਸਿਰ ਮੱਥੇ ਪੈਸੇ ਸਾਡੇ, ਕਹਿੰਦੇ ਤੂੰ ਲਿਖਾਈ ਸਾਰਾ ਕੁਝ ਤੁਹਾਡਾ।
ਚੱਲ ਕੋਈ ਨਾ ਕਰ ਲਾ।
ਲਿਖਾਈ ਤਾਂ ਕਰਾ ਦੂੰ, ਪੈਸੇ ਨਹੀਂ ਮਿਲਣੇ ਅੱਜ।
ਸਾਹਿਬ
ਲਿਖਾਈ ਕਰਾ ਦੂੰ, ਪੈਸੇ ਨਹੀਂ ਦੇਣੇ।
ਆਹ ਲਓ ਜੀ, ਅਠਵੰਜਾ ਹਜ਼ਾਰ ਸੌਦਾ ਕਰਤਾ ਇਹਨਾਂ ਨੇ, ਆਹ ਲਿਖਾਈ ਬਾਬਾ ਜੀ ਦੀ ਹੈ, ਆਹ ਪੰਜ ਲੱਖ ਦਿਖਾ ਦਿਓ।
ਜਿੰਨੇ ਹੋਏ ਅੱਜ ਮੈਂ ਦੇ ਦਿੰਦਾ, ਬਾਕੀ ਤੈਨੂੰ ਦਵਾਂਗੇ ਮੇਲੇ ਤੋਂ ਬਾਅਦ।
ਆਹੋ ਚੱਲ। ਇਹ ਨਾ ਬਾਬਾ ਮੇਰੀ ਗੱਲ ਸੁਣ,
ਸਾਡਾ ਖਰਚਾ ਵੱਧਦਾ ਮੇਲੇ ਦਾ, ਕਿਉਂਕਿ ਮੇਲੇ ਤੇ ਹੀ ਤੁਹਾਨੂੰ ਵੀ ਖੁਸ਼ ਕਰਨਾ।
ਸੰਪਰਕ ਕਰਨਾ ਹੋਵੇ, ਇਹ ਬਰਬਰੀਆਂ ਦਾ ਕੰਮ ਯਾਨੀ ਕਿ ਤੋਰ ਲੱਗਿਆ ਬਾਬਾ।
ਹਾਂਜੀ, ਮੇਲਾ ਚੌਵੀ, ਪੱਚੀ, ਛੱਬੀ ਦਾ ਦੁੱਧ ਚਵਾਈ ਦਾ। ਹਾਂ,
ਇਹੜਾ ਵਪਾਰ ਆ ਬਰਬਰੀਆਂ ਦਾ ਵੀ, ਇਹ ਵੀ ਬਹੁਤ ਸਮਝ ਲਓ ਇੰਡੀਆ ਲੈਵਲ ਦਾ ਵਪਾਰ ਆ। ਮੇਰੇ ਕੋਲ ਤਕਰੀਬਨ ਘੱਟੋ ਘੱਟ ਇਸ ਵਕਤ ਵੀਹ ਬੱਕਰੀਆਂ ਦੇ ਆਰਡਰ ਹੋਣਗੇ ਬਰਬਰੀਆਂ ਦੇ। ਯਾਨੀ ਕਿ ਇਹ ਬਾਬਾ ਜੀ ਦੀ ਬੇਟੀ ਨੇ ਕੰਮ ਚਾਲੂ ਕਰ ਕੋਰਸ ਕੀਤਾ ਵਾ, ਤਾਂ ਜੇ ਬੰਦੇ ਨੇ ਕਿਸੇ ਨੇ ਵੀ ਬਰਬਰੀ ਲੈਣੀ ਆ, ਕਰਨੀ ਆ, ਆਪਣੇ ਨਾਲ ਸੰਪਰਕ ਕਰ।
ਨਹੀਂ, ਆਪਾਂ ਹੋਰ ਵੀ ਲਿਆ ਰਹੇ ਹਾਂ ਜੀ।
ਅੱਜ ਤੋਂ ਬਾਅਦ ਯਾਨੀ ਕਿ ਇਹ ਬਾਬਾ ਜੀ ਦੇ ਫਾਰਮ ਦੇ ਉੱਤੇ ਵਿਜ਼ਿਟ ਹੋ ਜਾਣਾ ਫਾਰਮ, ਇਹ ਬਾਬਾ ਜੀ ਸੇਲ ਪਰਚੇਜ਼ ਦਾ ਵੀ ਕੰਮ ਨਾਲ ਚਾਲੂ।
ਨਹੀਂ, ਮੈਂ ਤੁਹਾਨੂੰ ਦੱਸ ਦਿਆਂ, ਵੀਹ ਬੱਕਰੀਆਂ ਹੋਰ ਵੀ ਲਈਆਂ ਜੀ, ਵੀਹ ਬੱਕਰੀਆਂ ਮੈਂ ਰਾਜਸਥਾਨ ਚੋਂ ਮੰਗਾਈਆਂ।
ਅਦਰ ਸਟੇਟਾਂ ਤੁਹਾਡੀ ਵੀਡੀਓ ਜਾਣੀ ਹੈ, ਜੋ ਅਦਰ ਸਟੇਟਾਂ ਦੇਖ ਰਹੇ ਆ, ਅਗਰ ਕਿਸੇ ਨੇ ਬਰਬਰੀ ਲੈਣੀ, ਦੇਖੋ ਬਰਬਰੀ ਲੈਣੀ ਕਿਹਦੀ ਇਹ ਜੀ ਜਿਹੜੀ ਮੇਨ ਨਿਸ਼ਾਨੀ ਕੀ ਆ, ਖੜੇ ਕੰਨ, ਸਭ ਦੇ ਖੜੇ ਕੰਨ ਆ, ਇੱਕ ਵੀ ਕੋਈ ਸਪੋਟ ਦੇ ਵਿੱਚ ਆ। ਦੇਖੋ ਇਹਨੂੰ ਕਹਿੰਦੇ ਆ ਪਿਓਰ ਬਰਬਰੀ। ਚਲੋ ਥੋੜੀ ਆਹ ਥੋੜੀ ਜਿਹੀ ਜਿਹਨੂੰ ਫਰਕ ਆਹ ਥੋੜਾ ਫਰਕ ਆ,
ਥੋੜੀ ਜਿਹੀ ਫਰਕ ਆ ਇਹਦਾ,
ਪਹਿਲੇ ਨੰਬਰ ਤੇ।
ਪੂਰੀ ਪਿਓਰ ਚ ਹੁੰਦਾ ਸਾਰਾ ਮਾਲ
ਬਾਈ ਜੀ ਸਿੰਘਾਂ ਤੇ ਯਾਰ ਬਿਨਾਂ ਸਿੰਘਾਂ ਤੋਂ
ਸਿੰਘਾਂ ਦੇ ਕੋਈ ਡਿਪੈਂਡ ਨਹੀਂ ਹੁੰਦਾ ਜੀ। ਸਿੰਘ ਭਾਵੇਂ ਬਰਬਰੀ ਘੋਨੀ ਹੋਵੇ, ਭਾਵੇਂ ਸਿੰਘਾਂ ਵਾਲੀ ਹੋਵੇ, ਭਾਵੇਂ ਚੱਪੇ ਸਿੰਘ ਹੋਣ, ਭਾਵੇਂ ਹੋਣ ਥੋੜੇ ਚੱਕਵੇਂ, ਤੇ ਜਿਹਦੇ ਜ਼ਿਆਦੇ ਖੜਵੇ ਆ ਜਾਂਦੇ ਆ, ਉਹ ਆ ਜਾਂਦੀ ਆ ਮਿਕਸ ਦੇ ਵਿੱਚ ਥੋੜੀ ਜੀ। ਤੇ ਇੱਕ ਆ ਬੱਤੀ ਵਾਲਾ ਕੰਨ ਆ ਜਾਂਦਾ, ਠੀਕ ਹੈ ਨੀ? ਇੱਕ ਥੋੜਾ ਜਿਹਾ ਕੰਨ ਥੱਲੇ ਨੂੰ ਟੇਢਾ ਕਰਦੀ ਆ, ਇੱਕ ਇੱਕ ਕੰਨ ਚੱਕੂਗੀ, ਇੱਕ ਥੱਲੇ ਸਿੱਟੂ, ਉਹ ਵੀ ਕ੍ਰਾਸ ਵਿੱਚ।
ਕੰਨ ਖੁੱਲਾ ਚਾਹੀਦਾ।
ਬੱਤੀ ਵਾਲਾ ਕੰਨ ਵੀ ਕ੍ਰਾਸ ਵਿੱਚ, ਜਿਹਦਾ ਥੱਲੇ ਲਮਕਦਾ ਕੰਨ, ਭਾਵੇਂ ਕਈ ਕਹਿੰਦੇ ਛੋਟਾ ਕੰਨ ਆ ਜੀ ਬਰਬਰੀ ਆ, ਨਹੀਂ ਬਰਬਰੀ, ਉਹ ਵੀ ਕ੍ਰਾਸ ਚ ਆ। ਬਰਬਰੀ ਦੀ ਆ ਨਿਸ਼ਾਨੀ ਆ ਜੀ, ਇਹਦੇ ਕੰਨ ਬੈਠੀ ਦੇ ਵੀ ਤੇ ਖੜੀ ਦੇ ਵੀ ਕੰਨ ਖੜੇ ਹੀ ਰਹਿਣਗੇ ਮੂਹਰੇ ਨੂੰ। ਤੇ ਇੱਕ ਤੈਨੂੰ ਹੋਰ ਦੱਸ ਦਿੰਦੇ ਆ, ਇੱਕ ਕੰਨ ਹੁੰਦੇ ਆ ਮੂਹਰੇ ਨੂੰ ਦਿਖਾਉਂਦੀ ਆ ਆਏ ਕੰਨ ਘੋੜੇ ਵਾਂਗੂ, ਉਹ ਬਰਬਰੀ ਆ ਜਿਵੇਂ ਹੁਣ ਇਹ ਦਿਖਾ ਰਹੀਆਂ।
ਘੋੜੇ ਵਾਂਗੂ,
ਇੱਕ ਕੰਨ ਹੁੰਦਾ ਵੀ ਆਏ ਥੱਲੇ ਨੂੰ ਦਿਖਾਉਂਦੀਆਂ ਨੇ, ਉਹ ਥੋੜੀ ਜਿਹੀ ਘੱਟ ਆ ਜਾਂਦੀ ਆ, ਉਹਦੀ ਜਿਹੜੀ ਬਰੀਡ ਆ ਘੱਟ ਜਾਂਦੀ ਆ।
ਜਿੰਨੀ ਕੁਆਲਿਟੀ ਉਹਨੇ
ਜਿਹੜੀ ਆ ਆ ਇੱਕ ਨੰਬਰ ਤੇ ਪਿਓਰ ਦੇਖੋ, ਇਹ ਕੰਨਾਂ ਦੀ ਜਿਹੜੀ ਹੈਗੀ ਨਾ ਸ਼ੇਪ ਆ ਮੂਹਰੇ ਨੂੰ ਆ, ਇਹ ਪਿਓਰ ਦੇ ਵਿੱਚ ਆ ਪੂਰੀ ਐਨ ਇੱਕ ਨੰਬਰ 'ਚ।
ਇਹ ਗੱਬਣਾ ਵੀਰੇ।
ਬਹੁਤ ਬਹੁਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ। ਕੋਈ ਗੱਲ ਨਹੀਂ, ਜੀ ਆਇਆਂ ਨੂੰ। ਮੁੱਲਾਪੁਰ ਮੰਡੀ ਤੇ ਆਇਆ ਕਰੋ ਹਰ ਸ਼ਨੀਵਾਰ ਨੂੰ, ਇੱਥੇ ਹਰੇਕ ਪ੍ਰਕਾਰ ਦਾ ਮਾਲ ਆਉਂਦਾ, ਤੇ ਕਟਿੰਗ ਵਾਲਾ ਵੀ, ਬਰੀਡਿੰਗ ਵਾਲਾ ਵੀ, ਬਰਬਰੀਆਂ ਵੀ, ਬੀਟਲ ਨਸਲ ਵੀ, ਕ੍ਰਾਸ ਬੀਟਲ ਵੀ, ਦੁੱਧ ਵਾਲੀਆਂ ਬੱਕਰੀਆਂ ਵੀ, ਹਰੇਕ ਪ੍ਰਕਾਰ ਦਾ ਮਾਲ ਆਉਂਦਾ, ਤੇ ਜਰੂਰ ਆਇਆ ਕਰੋ ਮੇਰੇ ਵੀਰ।
ਦੁੱਧ ਵਾਲੀਆਂ ਬੱਕਰੀਆਂ,
ਤੇ ਬਾਕੀ ਤੁਹਾਨੂੰ ਇੱਕ ਸੂਚਨਾ ਦੇ ਦਈਏ ਜਿਹੜਾ, ਹਾਂਜੀ, ਹਾਂਜੀ, ਉਹ ਦੂਜਾ ਦੂਜੀ ਵੀਡੀਓ ਬਣਾ ਲੈਂਦੇ ਆ, ਪਰ ਆਪਾਂ ਸ਼ਾਰਟ 'ਚ ਦੱਸ ਦਿੰਦੇ ਆ ਛੋਟਾ ਜਿਹਾ ਵੀ ਜਿਨ੍ਹਾਂ ਨੇ ਦੁੱਧ ਚਵਾਈ ਦੇ ਵਿੱਚ ਆਉਣਾ ਨਾ ਵੀਰਾਂ ਨੇ, ਉਹਨਾਂ ਵੀਰਾਂ ਨੂੰ ਇੱਕੋ ਹੀ ਬੇਨਤੀ ਆ ਕਿ ਚੌਵੀ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਤੱਕ ਸਾਡੇ ਕੋਲੇ ਪਹੁੰਚਣ ਤੇ ਆਪਣਾ ਜਿਹੜਾ ਬਿਸਤਰਾ ਵਗੈਰਾ ਉਹ ਨਾਲ ਲੈ ਕੇ ਆਉਣ, ਬੱਕਰੀਆਂ ਦੀ ਡਾਈਟ ਆ ਉਹ ਨਾਲ ਲੈ ਕੇ ਆਉਣ, ਕਿਉਂਕਿ ਕਈ ਵਾਰੀ ਵੀਰ ਕਹਿੰਦੇ ਵੀ ਇੱਥੇ ਸਟਾਲ ਲੱਗੀ ਹੋਊ ਜਾਂ ਟਾਲ ਲੱਗੀ ਹੋਊ। ਵੀਰੇ, ਸ਼ਹਿਰ ਦੇ ਵਿੱਚ ਤਾਂ ਮਿਲਦਾ ਸਭ ਕੁਝ, ਉਹ ਤੁਹਾਡੀ ਸਰਦਰਦੀ ਆ, ਤੁਸੀਂ ਆਪ ਲੈ ਕੇ ਆਉਣਾ। ਬਾਕੀ ਡਾਹਣੀ ਦਾ ਅਜੇ ਮੌਸਮ ਨਹੀਂ, ਕਿਉਂਕਿ ਡੇਕਾਂ ਕੱਚੀਆਂ ਨੇ, ਇਹ ਆਪਾਂ ਨਾ ਵੱਢਦੇ ਆ ਨਾ ਇੱਥੋਂ ਨੇੜੇ ਤੇੜੇ ਆਪਾਂ ਵੱਢੀ ਦੀਆਂ। ਤੇ ਬਾਕੀ ਜਿਹੜੇ ਮੇਰੇ ਵੀਰ ਆ, ਉਹਨਾਂ ਦੀ ਖਾਣ ਪੀਣ ਦਾ ਪੂਰਾ ਪ੍ਰਬੰਧ ਹੋਊਗਾ, ਰੋਟੀ ਪਾਣੀ ਪੂਰਾ ਵਧੀਆ ਹੋਊਗਾ। ਪੱਚੀ ਤਰੀਕ ਨੂੰ ਗਾ- ਰੰਗਾਰੰਗ ਪ੍ਰੋਗਰਾਮ ਵੀ ਹੋਊਗਾ, ਗਾਉਣ ਵਜਾਉਣਾ, ਜਿਹੜਾ ਪੁਰਾਣਾ ਸੱਭਿਆਚਾਰ ਜਿੱਦਾਂ ਮੇਲਿਆਂ ਦੀ ਸ਼ਾਨ ਹੁੰਦੀ ਹੈ, ਜਿਹੜੇ ਤੂੰਬਿਆਂ ਵਾਲੇ, ਅਲਗੋਜਿਆਂ ਵਾਲੇ, ਉਹ ਵੀਰ ਪੱਚੀ ਤਰੀਕ ਨੂੰ ਰਾਤ ਨੂੰ ਲੱਗਣਗੇ। ਨਾਲ ਹੀ ਗੱਤਕੇ ਦਾ ਪ੍ਰਦਰਸ਼ਨ ਪੱਚੀ ਤਰੀਕ ਦੀ ਰਾਤ ਨੂੰ, ਤੁਸੀਂ ਬੋਰ ਨਹੀਂ ਹੋਵੋਗੇ। ਪੱਚੀ ਤਰੀਕ ਨੂੰ ਦਿਨੇ ਟ੍ਰੇਨਿੰਗ ਲੱਗੂਗੀ ਬੱਕਰੀਆਂ ਦੀ, ਤੇ ਵੱਧ ਤੋਂ ਵੱਧ ਪਹੁੰਚਿਓ ਚੌਵੀ, ਪੱਚੀ, ਛੱਬੀ ਦਾ ਦੁੱਧ ਚਵਾਈ ਦਾ ਮੇਲਾ, ਜਿਹਦੇ ਵਿੱਚ ਪੰਦਰਾਂ ਬੱਕਰੀਆਂ ਨੂੰ ਇਨਾਮ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ।